ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆਪਣੀ ਜੌਬ ਤੇ ਆ ਗਈ ਸੀਗੀ ਤੇ ਹੁਣ ਮੈਂ ਕੰਮ ਕਰੂੰਗੀ। ਅੱਜ ਅਰਲੀ ਆਣਾ ਸੀਗਾ, ਜਿੱਦਾਂ ਅੱਜ ਸੈਟਰਡੇ ਹੈਗਾ ਆ ਤੇ ਐਵਰੀ ਸੈਟਰਡੇ ਅਰਲੀ ਆਣਾ ਹੁੰਦਾ ਹੈਗਾ ਆ ਤੇ ਫਿਰ ਅਰਲੀ ਚਲੇ ਜਾਣਾ ਹੁੰਦਾ ਹੈਗਾ ਆ। ਸੋ ਹੁਣ ਮੈਂ ਆਪਣਾ ਕੰਮ ਸਟਾਰਟ ਕਰੂੰਗੀ, ਠੀਕ ਹੈ, ਜਿਹੜੇ ਜਿਹੜੇ ਟਾਸਕ ਹੈਗੇ ਆ। ਤੇ ਬਸ ਨੋਰਮਲੀ ਅੱਜ ਦਾ ਆਪਾਂ ਕੱਲ, ਜਿੱਦਾਂ ਮੈਂ ਕੱਲ ਤੁਹਾਨੂੰ ਦਿਖਾਇਆ ਸੀਗਾ ਕੰਮ ਕਿ ਬਸ ਆਹੀ ਆ, ਠੀਕ ਹੈ, ਸੇਮ ਐਵਰੀਡੇ ਉਦਾਂ ਦਾ ਹੀ ਕੰਮ ਹੁੰਦਾ, ਕੋਈ ਡਿਫਰੈਂਟ ਨਹੀਂ ਹੁੰਦਾ ਹੈਗਾ। ਐਵਰੀਡੇ ਝਾੜੂ ਪੋਚਾ ਲਗਾਉਣਾ ਹੁੰਦਾ, ਪ੍ਰੈਸ ਕਰਨੀ ਹੁੰਦੀ, ਆਇਰਨ ਕਰਨੀ ਹੁੰਦੀ, ਠੀਕ ਹੈ। ਸੋ ਬਸ ਉਹੀ ਹੁੰਦਾ ਆ, ਠੀਕ ਹੈ। ਸੋ ਅੱਜ ਖਾਣਾ ਤਾਂ ਬਣਾਉਣਾ ਹੈ ਨਹੀਂਗਾ ਕਿਉਂਕਿ ਸੈਟਰਡੇ ਆ, ਬੱਚੇ ਨੇ ਆਪਣੇ ਨਾਨੇ ਦੇ ਘਰ ਚਲ ਜਾਣਾ ਹੈਗਾ ਆ, ਠੀਕ ਹੈ। I think ਫਿਰ ਈਵਨਿੰਗ ਆਪਣੀ ਮਾਂ ਦੇ ਘਰ ਚਲ ਜਾਣਾ, I don't know, maybe ਅੱਜ ਇਹਨਾਂ ਨੇ ਆਪਣੀ ਫਰੈਂਡ ਦੇ ਵੀ ਘਰ ਜਾਣਾ ਹੈਗਾ, ਮੇਬੀ ਸਟੇ ਨਾਈਟ ਰਹਿਣਾ ਹੈ ਉੱਥੇ। ਸੋ ਬਸ ਏਦਾਂ ਦੀਆਂ ਗੱਲਾਂ ਆ ਲੋਕੋ ਜੀ। ਕੰਮ ਦੇਖੋ, ਜਦੋਂ ਤੁਸੀਂ ਨਾ ਪਹਿਲਾਂ ਪਹਿਲਾਂ ਸਾਈਪ੍ਰਸ 'ਚ ਆਣੇ ਆ ਨਾ, ਕੰਮ ਔਖਾ ਲੱਗਦਾ, ਠੀਕ ਹੈ। ਕੁੜੀਆਂ ਨੂੰ ਕੰਮ ਨਹੀਂ ਪਤਾ ਲੱਗਦਾ, ਠੀਕ ਹੈ। ਕਈ ਵੇਲੇ ਮਾਲਕ ਬਲੀਵ ਨਹੀਂ ਕੁੜੀਆਂ ਪਰ ਇੰਨੀ ਛੇਤੀ ਕਰਦੇ, ਠੀਕ ਹੈ। ਉਹਦੇ ਕਰਕੇ ਥੋੜਾ ਥੋੜਾ ਕਾਫੀ ਮੁਸ਼ਕਲ ਆਉਣੀਆਂ, 6 ਮਹੀਨੇ, 1 ਸਾਲ, 1.5 ਸਾਲ ਤੱਕ ਤਾਂ ਮੁਸੀਬਤਾਂ ਹੀ ਮੁਸੀਬਤਾਂ ਹੋਣੀਆਂ ਜਿਹਨੂੰ ਕਹਿ ਸਕਦੇ ਹਾਂ, ਠੀਕ ਹੈ। ਜਿੱਥੇ ਮੈਂ ਆਈ ਸੀਗੀ 2010 ਦੇ ਵਿੱਚ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਬੁਰਾ ਹਾਲ ਹੋਇਆ ਸੀਗਾ ਮੇਰਾ, ਕਿਉਂਕਿ ਮੈਂ ਕਾਫੀ ਛੋਟੀ ਏਜ 'ਚ ਆ ਗਈ ਸੀ। ਮੈਂ ਇੱਕ ਮਤਲਬ ਜੱਟ ਫੈਮਿਲੀ ਚੋਂ ਬਿਲੋਂਗ ਕਰਦੀ, ਮੈਨੂੰ ਝਾੜੂ ਪੋਚਾ ਨਹੀਂ ਸੀ ਕਰਨਾ ਆਉਂਦਾ। ਮੈਂ ਬਹੁਤ 17 ਕੁ ਸਾਲਾਂ ਦੀ, 17 18 ਕੁ ਸਾਲ ਦੀ ਮੈਂ ਆ ਗਈ ਸੀ ਆਪਣੀ ਜਲਦੀ ਪਲੱਸ 2 ਫਿਨਿਸ਼ ਕਰਕੇ ਮੈਂ ਜਲਦੀ ਇੱਥੇ ਆ ਗਈ ਸੀ। ਮੈਨੂੰ ਕੁਝ ਨਹੀਂ ਸੀ ਪਤਾ। ਬਹੁਤ ਲੰਬੀ ਸਟੋਰੀ ਆ, ਮੈਂ ਕਿਸੇ ਦਿਨ ਫ੍ਰੀ ਜਦੋਂ ਹੋਊਂਗੀ ਨਾ, ਫਿਰ ਮੈਂ ਫ੍ਰੀ ਤੁਹਾਨੂੰ ਆਪਣੀਆਂ ਗੱਲਾਂ ਬਾਤਾਂ ਦੱਸੂਗੀ। ਸੋ ਮੇਰੇ ਲਈ ਬੜਾ ਔਖਾ ਰਿਹਾ, ਠੀਕ ਹੈ, ਬਟ ਫਿਰ ਵੀ ਉਹ ਮਤਲਬ ਮੈਂ ਦੱਸ ਨਹੀਂ ਸਕਦੀ, ਪਰਮਾਤਮਾ ਐਦਾਂ ਦੇ ਕਦੇ ਵੀ ਕਿਸੇ ਦੇ ਘਰ ਦੇ ਵਿੱਚ ਬੰਦਾ ਇੰਨਾ ਸ਼ਾਊਟ ਕਰਨ ਵਾਲਾ ਨਾ ਹੋਵੇ, ਠੀਕ ਹੈ, ਜਾਂ ਮਾਈਂਡ ਤੋਂ ਪਾਗਲ ਨਾ ਹੋਵੇ। ਮੈਂ ਬਸ ਇਹੀ ਦੁਆ ਕਰਦੀ ਹਾਂ, ਠੀਕ ਹੈ। ਮੈਨੂੰ ਨਾ, ਮੈਂ ਹੁਣ ਇੱਥੇ ਤੱਕ ਡਰ ਗਈ ਹਾਂ ਲੋਕੋ ਜੀ, ਮੈਨੂੰ ਨਾ ਇੰਨਾ ਆਪਣੀ ਜ਼ਿੰਦਗੀ ਤੋਂ ਨਹੀਂ ਡਰ ਲੱਗਦਾ, ਨਾ ਜ਼ਿੰਦਗੀ ਤੋਂ, ਨਾ ਫਿਊਚਰ ਤੋਂ, ਨਾ। ਜੀ ਅੱਜ ਦੀ ਵਾਸ਼ਰ ਮਸ਼ੀਨ ਹਾਫ ਹੀ ਆ, ਠੀਕ ਹੈ। ਸੋ ਹੁਣ ਮੈਂ ਇਹਨਾਂ ਨੂੰ ਧੋ ਦੂੰਗੀ, ਬਾਕੀ ਜਿਹੜੇ ਰਹੂਗੇ ਕੱਪੜੇ ਉਹ ਮਾੜੇ ਜਿਹੇ ਫਿਰ ਦੋ ਚਾਰ ਹੋਰ ਪਾ ਦੂੰਗੀ ਨਾ, ਮੈਂ ਆਪਣਾ ਕੰਮ ਫਿਨਿਸ਼ ਕਰ ਦੇਵਾਂ, ਹਨਾ। ਇੱਦਾਂ ਤਾਂ ਇੱਥੇ ਫਿਰ ਰਾਤ ਹੋ ਜਾਂਦੀ ਆ। ਲੋਕੋ ਜੀ, ਮੈਂ ਕੱਪੜਿਆਂ ਨੂੰ ਡਰਾਈ ਮਸ਼ੀਨ ਦੇ ਵਿੱਚ ਪਾਤਾ ਤਾਂ ਜੋ ਕੱਪੜੇ ਸੁੱਕ ਜਾਊਗੇ, ਮੈਂ ਫਟਾਫਟ ਆਇਰਨ ਕਰੂੰਗੀ। ਬਸ ਇਹ ਸਾਰੇ ਕਲੀਨ ਕਰੂੰਗੀ, ਸੈਟਰਡੇ ਅੱਜ ਕੰਮ ਹੈਗਾ, ਸਾਰਾ ਕੁਝ ਕਲੀਨ ਕਰੂੰਗੀ। ਪ੍ਰੈਸ ਵੀ ਪਈ ਆ, ਹੋਰ ਪ੍ਰੈਸ ਕਰਨੇ ਨੂੰ ਪਈ ਆ, ਠੀਕ ਹੈ। ਸੋ ਇਹ ਕੁਝ ਕਰੂੰਗੀ, ਆ ਸਾਰਾ ਹੀ ਖਲਾਰਾ ਚੱਕੂਗੀ, ਕਲੀਨ ਕਰੂੰਗੀ, ਠੀਕ ਹੈ ਲੱਗਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਗੋਰਾ ਭਾਜੀ ਸ਼ਾਪਿੰਗ ਕਰਕੇ ਆਇਆ ਆ ਤੇ ਮੈਂ ਹੁਣ ਸਮਾਨ ਰੱਖਣ ਲੱਗੀ ਆ ਚੱਕ ਕੇ, ਤੇ ਆਲੂ, ਥੋੜਾ ਜਿਹਾ ਸਮਾਨ, ਆਹ ਸਮਾਨ ਹੈ ਨਾ, ਅੱਜ ਥੋੜਾ ਹੀ ਆ ਕਿਉਂਕਿ ਗੋਰਾ ਭਾਜੀ ਜ਼ਿਆਦਾ ਨਹੀਂ ਲੈ ਕੇ ਆਉਂਦਾ, ਕਿਉਂਕਿ ਉਹਦਾ ਆਪਰੇਸ਼ਨ ਹੋਇਆ ਨਾ, ਤਾਂ ਕਰਕੇ। ਸੋ ਥੋੜਾ ਥੋੜਾ ਹੀ ਸਮਾਨ ਲੈ ਕੇ ਆਉਂਦਾ ਹੁੰਦਾ ਆ। ਤੇ ਇੱਧਰ ਖਾਣੇ ਪੀਣੇ ਦਾ ਆਹ ਉਹੀ ਸਮਾਨ, ਸਲਾਦ ਵਗੈਰਾ, ਬਸ ਇਹੀ ਹੋ ਗਿਆ, ਖੀਰੇ ਵਗੈਰਾ ਬਸ ਥੋੜਾ ਹੀ ਲੈ ਕੇ ਆਇਆ, ਬਾਕੀ ਹੋਰ ਜਾਊਗਾ, ਦੁੱਧ ਲੈ ਕੇ ਆਊਗਾ, ਠੀਕ ਹੈ। ਸੋ ਇਹ ਲੋਕ ਇੱਦਾਂ ਦੇ ਨਹੀਂ ਹੈਗੇ ਵੀ ਜਿੱਥੋਂ ਜਾਣਾ ਇੱਕ ਮਾਰਕੀਟ ਤੋਂ ਜਾਣਾ। ਇਹ ਲੋਕ ਇੱਦਾਂ ਹੁੰਦੇ ਆ ਜਿੱਥੇ ਤੋਂ ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਇਸ ਮਾਰਕੀਟ, ਇੱਕ ਉਸ ਮਾਰਕੀਟ ਜਾਣਾ, ਫਿਰ ਦੂਜੀ ਮਾਰਕੀਟ ਜਾਣਾ, ਫਰੂਟਾਂ ਦੀਆਂ ਮਾਰਕੀਟਾਂ ਤੇ ਕਈ ਵੇਲੇ ਜੁਦੀਆਂ ਹੁੰਦੀਆਂ ਨਾ, ਜਿੱਥੇ ਸਸਤਾ ਮਿਲ ਜਾਂਦਾ ਹੈ। ਸੋ ਇੱਦਾਂ ਹੁੰਦਾ ਹੈ। ਤੇ ਓਲਿਵ ਆਇਲ ਤਾਂ ਹਮੇਸ਼ਾ ਤੁਹਾਨੂੰ ਦੱਸਿਆ ਕਿ ਮਤਲਬ ਗੋਰਾ ਹਮੇਸ਼ਾ ਇੱਥੇ ਜਿਹੜੇ ਗੋਰੇ ਲੋਕ ਹੈਗੇ ਆ, ਇਹ ਓਲਿਵ ਆਇਲ ਹੀ ਯੂਜ਼ ਕਰਦੇ ਆ, ਕਿਉਂਕਿ ਜਿਹੜੇ ਇਹਨਾਂ ਦੇ ਖੇਤ ਹੁੰਦੇ ਆ ਥੋੜ੍ਹੇ ਬਹੁਤੇ ਟਾਕੀਆਂ ਜਿਹੀਆਂ, ਠੀਕ ਹੈ, ਉਹਨਾਂ 'ਚ ਵੀ ਓਲਿਵ ਆਇਲ ਲਗਾਉਂਦੇ ਆ ਤੇ ਓਲਿਵ ਆਇਲ ਦਾ ਤੇਲ ਬਣਾਉਂਦੇ ਆ। ਸੋ ਇਸ ਕੰਟਰੀ ਵਿੱਚ ਸਭ ਤੋਂ ਜ਼ਿਆਦਾ ਓਲਿਵ ਆਇਲ ਤੇਲ ਹੀ ਯੂਜ਼ ਹੁੰਦਾ ਹੈਗਾ ਆ ਤੇ 99% ਗੋਰੇ ਸਿਰਫ ਓਲਿਵ ਆਇਲ 'ਚ ਹੀ ਖਾਣਾ ਬਣਾਉਂਦੇ ਆ ਜਿੰਨੇ ਵੀ। ਤੇ ਸਾਡੇ ਘਰ ਦਾ ਟੋਟਲੀ ਓਲਿਵ 'ਚ ਹੀ ਖਾਣਾ ਬਣਦਾ ਹੈਗਾ। ਮੈਂ ਇੱਕ ਵਾਰ, ਦੋ ਕੁ ਵਾਰ ਉਹ ਮੰਗਵਾਇਆ ਸੀਗਾ ਇਹ ਸਨਫਲਾਵਰ ਆਇਲ ਨਿਆਣਿਆਂ ਨੂੰ ਚਿਪਸ ਚੁਪਸ ਬਣਾਉਣ ਦੇ ਲਈ, ਉਹ ਵੀ ਮੇਰੇ ਕਹੇ ਤੇ ਗੋਰਾ ਭਾਜੀ ਲੈ ਕੇ ਸੀ, ਬਸ ਉਹ ਵੀ ਸਟਾਪ ਕਰਤਾ, ਕਹਿੰਦਾ ਨਹੀਂ, ਆਪਾਂ ਆਹੀ ਯੂਜ਼ ਕਰ। ਫਿਰ ਮੈਂ ਕਿਹਾ ਮੈਨੂੰ ਕਿਆ। ਜੀ ਲੱਕ ਜੀ, ਮੇਰਾ ਫਿਨਿਸ਼ ਕੰਮ ਹੋ ਗਿਆ ਹੈਗਾ ਆ ਤੇ ਸਾਰੇ ਟਾਸਕ ਫਿਨਿਸ਼ ਹੋ ਗਿਆ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਹੁਣ ਮੈਂ ਆਪਣੇ ਘਰ ਚੱਲੀ ਆ, ਠੀਕ।